ਆਪਾਂ ਸਭ ਜਾਣਦੇ ਹਾਂ, ਅੰਨ ਨੂੰ ਹਰ ਧਰਮ ਵਿੱਚ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ। ਰਿਜ਼ਕ ਦਾ ਸਤਿਕਾਰ ਕਰਨ ਲਈ ਸਭ ਨੂੰ ਕਿਹਾ ਜਾਂਦਾ ਹੈ। ਜਿੰਨਾ ਔਖਾ ਇਹਨੂੰ ਉਗਾਉਣਾ ਹੁੰਦਾ, ਓਨਾ ਸੌਖਾ ਹੀ ਇਸ ਨੂੰ ਬਰਬਾਦ ਕਰਨਾ ਹੁੰਦਾ। ਆਪਣੇ ਵਿੱਚੋਂ ਕਈ ਆਟਾ ਪਿਸਵਾਉਣ ਸਮੇਂ ਕਹਿਣਗੇ, ਇਸ ਨੂੰ ਹੋਰ ਬਰੀਕ ਕਰ ਦਿਓ। ਜਿੰਨਾ ਆਟਾ ਬਰੀਕ ਹੋਵੇਗਾ, ਓਨੇ ਜ਼ਿਆਦੇ ਆਪਾਂ ਨੂੰ ਸ਼ੂਗਰ ਹੋਣ ਦੇ ਚਾਂਸ ਵੱਧ ਜਾਂਦੇ ਨੇ। ਆਪਣੇ ਸਰੀਰ ਵਿੱਚ ਇਹ ਜ਼ਹਿਰ ਬਣਾਉਂਦੇ ਨੇ। ਆਪਾਂ ਇਸ ਤੋਂ ਅਣਜਾਣ। ਇਹ ਸਰੀਰ ਨੂੰ ਕਮਜ਼ੋਰ ਵੀ ਕਰਦੇ ਨੇ ਤੇ ਆਪਣੇ ਬੱਚਿਆਂ ਦੀ ਜਿਹੜੀ ਹਾਈਟ ਨਹੀਂ ਵੱਧਦੀ, ਬੱਚਾ ਕਮਜ਼ੋਰ ਹੁੰਦਾ ਜਾ ਰਿਹਾ, ਉਹ ਸਭ ਇਹਨਾਂ ਕਾਰਨਾਂ ਤੋਂ ਹੋ ਰਿਹਾ। ਉਹ ਆਪੇ ਨਹੀਂ ਹੋ ਰਿਹਾ, ਆਪਾਂ ਉਸ ਨੂੰ ਕਰ ਰਹੇ ਹਾਂ। ਆਟਾ ਹਮੇਸ਼ਾ ਦਰਦਰਾ ਜਿਹਾ ਹੋਵੇ, ਬਿਨਾਂ ਛਾਣੇ ਖਾਓਗੇ ਤਾਂ ਸਭ ਬਿਮਾਰੀਆਂ ਸ਼ੁਰੂ ਹੋ ਜਾਣਗੀਆਂ। ਆਪਾਂ ਬਹੁਤੀ ਵਾਰ ਵੇਖਿਆ, ਆਪਣੇ ਘਰਾਂ ਦੇ ਵਿੱਚ ਪਹਿਲਾਂ ਬੀਬੀਆਂ ਕਣਕ ਨੂੰ ਧੋਂਦੀਆਂ ਸਨ ਤੇ ਸੁਕਾਉਂਦੀਆਂ ਸਨ। ਸੁਕਾਉਣ ਤੋਂ ਬਾਅਦ ਆਟਾ ਪਿਸਵਾਉਂਦੀਆਂ ਸਨ, ਬਿਨਾਂ ਛਾਣੇ ਖਾਂਦੇ ਸਨ। ਉਹ ਇਸ ਲਈ ਬੜੇ ਜ਼ਿਆਦਾ ਹਸਟ-ਪੁਸ਼ਟ ਸਨ। ਇਸ ਲਈ ਕਣਕ ਨੂੰ ਪਿਸਵਾਉਣ ਤੋਂ ਪਹਿਲਾਂ ਧੋ ਕੇ ਤੇ ਸੁਕਾ ਲਵੋ। ਇਸ ਤਰ੍ਹਾਂ ਆਟਾ ਹਮੇਸ਼ਾ ਸੋਹਣਾ ਤੇ ਪੌਸ਼ਟਿਕ ਬਣ ਜਾਵੇਗਾ। ਦਿਨ ਵਿੱਚ ਸਮੇਂ ਰੋਟੀ ਰੱਜ ਕੇ ਖਾਓ, ਰਾਤ ਦੀ ਰੋਟੀ ਬੰਦ ਕਰ ਦਿਓ। ਆਪਾਂ ਕੀ ਕਰਦੇ ਹਾਂ, ਅੱਜ ਸਬਜ਼ੀ ਨਹੀਂ, ਚਲੋ ਦਾਲ ਚੌਲ ਬਣਾ ਲਵੋ। ਰਾਤ ਸਮੇਂ ਕਦੇ ਵੀ ਦਾਲ ਨਾ ਖਾਓ। ਜਿਨ੍ਹਾਂ ਨੂੰ ਖਾਸ ਕਰਕੇ ਗੋਡੇ ਗਿੱਟੇ ਦੁਖਦੇ ਆ, ਯੂਰਿਕ ਐਸਿਡ ਬਹੁਤ ਜ਼ਿਆਦਾ ਵੱਧ ਜਾਂਦਾ, ਨਹੀਂ ਤਾਂ ਤੁਹਾਡਾ ਮੋਟਾਪਾ ਵੀ ਕਦੇ ਨਹੀਂ ਘਟਣਾ। ਆਪਾਂ ਸਾਧੂ ਸੰਤਾਂ ਦੇ ਮੂੰਹੋਂ ਵੀ ਸੁਣਿਆ ਵੀ ਪਾਣੀ ਵਿੱਚ ਅਠਤਾਲੀ ਘੰਟੇ ਬਾਅਦ ਜੀਅ ਪੈਦਾ ਹੋ ਜਾਂਦੇ ਨੇ, ਉਹ ਫਿਰ ਵੱਧਦੇ ਫੁੱਲਦੇ ਰਹਿੰਦੇ ਨੇ। ਇੱਕ ਤੋਂ ਦੋ, ਦੋ ਤੋਂ ਚਾਰ, ਫਿਰ ਅੱਗੇ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਉਹ ਤਬਦੀਲ ਹੋ ਜਾਂਦੇ ਨੇ। ਐਵੇਂ ਦਾ ਪਾਣੀ ਕਦੇ ਨਾ ਪੀਓ। ਅਠਤਾਲੀ ਮਿੰਟ ਨੂੰ ਆਪਣੇ ਮਨ ਦੇ ਵਿੱਚ ਬਿਠਾ ਲਵੋ। ਹਮੇਸ਼ਾ ਕਿਹਾ ਜਾਂਦਾ ਹੈ, ਗਰਮ ਪ੍ਰਸ਼ਾਦਾ ਖਾਓ। ਪ੍ਰਸ਼ਾਦਾ ਬਣਨ ਤੇ ਬਾਅਦ ਉਸ ਨੂੰ ਅਠਤਾਲੀ ਮਿੰਟਾਂ ਦੇ ਵਿੱਚ ਵਿੱਚ ਹੀ ਖਾ ਲਵੋ। ਆਪਾਂ ਨੂੰ ਪਤਾ ਹੀ ਨਹੀਂ ਗਰਮ ਪ੍ਰਸ਼ਾਦਾ ਕਿਵੇਂ ਬਣਾਉਣਾ। ਪੰਦਰਾਂ ਦਿਨ ਤੋਂ ਵੱਧ ਪੀਸਿਆ ਹੋਇਆ ਆਟਾ ਕਦੇ ਨਹੀਂ ਖਾਓ। ਜੋ ਆਪਾਂ ਕਣਕ ਤੇ ਆਟਾ ਪਿਸਵਾਉਂਦੇ ਹਾਂ, ਉਹ ਵਾਲਾ। ਆਪਾਂ ਨੂੰ ਨਾ ਕਣਕ, ਛੋਲੇ, ਜਵਾਰ, ਬਾਜਰਾ ਪਾ ਕੇ ਆਟਾ ਬਣਾਉਣਾ ਚਾਹੀਦਾ। ਜਿਹੜਾ ਇਹ ਆਟਾ ਹੁੰਦਾ, ਇਹ ਸਿਰਫ ਸੱਤ ਦਿਨ ਹੀ ਖਾਓ। ਜਿਹੜਾ ਕੱਲਾ ਕਣਕ ਦਾ ਆਟਾ ਉਹ ਪੰਦਰਾਂ ਦਿਨਾਂ ਤੱਕ, ਤੇ ਜਿਹੜੇ ਆਪਾਂ ਸੱਤ ਤਰ੍ਹਾਂ ਦੇ ਵਿੱਚ ਛੋਲੇ, ਜਵਾਰ, ਬਾਜਰਾ, ਮੱਕੀ ਪਾ ਕੇ ਆਟਾ ਬਣਾਉਂਦੇ ਹਾਂ, ਉਹ ਆਟਾ ਸਿਰਫ ਸੱਤ ਦਿਨ ਤੱਕ।
ਹੁਣ ਸਵਾਲ ਪੈਦਾ ਹੁੰਦਾ ਹੈ ਵੀ ਤਾਜ਼ਾ ਆਟਾ ਕਿੱਥੋਂ ਲੈ ਕੇ ਆਈਏ? ਜੇ ਉਹ ਪੰਦਰਾਂ ਦਿਨ ਤੇ ਸੱਤ ਦਿਨ ਹੀ ਚੱਲਦਾ, ਫਿਰ ਤਾਜ਼ਾ ਆਟਾ ਅਸੀਂ ਕਿੱਥੋਂ ਲੈ ਕੇ ਆਈਏ? ਆਪਣੇ ਘਰਾਂ ਦੇ ਵਿੱਚ ਪਹਿਲਾਂ ਨਾ ਪੱਥਰ ਦੀ ਚੱਕੀ ਵਰਤੀ ਜਾਂਦੀ ਸੀ, ਉਹ ਜ਼ਰੂਰ ਰੱਖੋ। ਇਸ ਨਾਲ ਕਦੇ ਮੋਟੇ ਨਹੀਂ ਹੋਵੋਗੇ। ਖਾਸ ਕਰਕੇ ਜਿਹੜੇ ਚੱਕੀ ਚਲਾਉਂਦੇ ਨੇ ਨਾ, ਉਹਨਾਂ ਨੂੰ ਬਹੁਤ ਸਾਰੇ ਰੋਗ ਉਹਨਾਂ ਦੇ ਦੂਰ ਹੋ ਜਾਂਦੇ ਨੇ। ਪੈਰਾਂ ਵਿੱਚ ਉਹਨਾਂ ਦੇ ਦਰਦ ਨਹੀਂ ਹੋਵੇਗਾ, ਸਰਵਾਈਕਲ ਨਹੀਂ ਹੋਵੇਗਾ, ਕਦੇ ਸ਼ੂਗਰ ਨਹੀਂ ਹੋਵੇਗੀ, ਕਦੇ ਬੀਪੀ ਨਹੀਂ ਵਧੇਗਾ। ਪਹਿਲਾਂ ਹੀ ਦਿੱਕਤਾਂ ਨਹੀਂ ਸਨ। ਕਿਉਂ? ਕਿਉਂਕਿ ਪਹਿਲਾਂ ਹੱਥ ਦਸਤੀ ਕੰਮ ਬਹੁਤ ਸੀ। ਤੁਸੀਂ ਹੁਣ ਵੀ ਕਰਕੇ ਦੇਖ ਲਵੋ, ਜਦੋਂ ਵੀ ਤੁਸੀਂ ਆਟਾ ਗੁੰਨਣਾ, ਤੁਸੀਂ ਉਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਜ਼ਰੂਰ ਪਾਓ। ਇਸ ਨਾਲ ਜੋ ਦਰਦ ਤੇ ਬਿਮਾਰੀਆਂ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ, ਉਹ ਛੇਤੀ ਠੀਕ ਹੋ ਜਾਣਗੀਆਂ। ਆਪਣੇ ਬੱਚਿਆਂ ਨੂੰ ਐਵੇਂ ਜ਼ਰੂਰ ਆਟਾ ਗੁੰਨ ਕੇ ਤੇ ਰੋਟੀ ਖਵਾਓ। ਇਸ ਨਾਲ ਦੁੱਧ ਵਿੱਚ ਜਿਹੜਾ ਬਾਜ਼ਾਰੀ ਪਦਾਰਥ ਪਾ ਕੇ ਦਿੰਦੇ ਹੋ ਨਾ, ਇਸ ਦੀ ਫਿਰ ਤੁਹਾਨੂੰ ਜ਼ਰੂਰਤ ਹੀ ਨਹੀਂ ਪੈਣੀ, ਜੇਕਰ ਆਟੇ ਵਿੱਚ ਕੁਝ ਮਾਤਰਾ 'ਚ ਦੇਸੀ ਘਿਓ ਪਾ ਕੇ ਰੋਟੀ ਦਿੰਦੇ ਹੋ ਤਾਂ। ਆਟੇ ਨੂੰ ਇਹ ਮਜ਼ਬੂਤ ਬਣਾਏਗਾ, ਬੱਚਾ ਆਪੇ ਫਿਰ ਮਜ਼ਬੂਤ ਹੋ ਜਾਵੇਗਾ, ਦੰਦ ਵੀ ਮਜ਼ਬੂਤ ਤੇ ਸਰੀਰ ਵੀ ਮਜ਼ਬੂਤ। ਪਹਿਲਾਂ ਵੀ ਆਟੇ ਵਿੱਚ ਘਿਓ ਪਾਓ। ਅਗਲੇ ਦਿਨ ਕੀ ਕਰਨਾ ਹੈ? ਆਟੇ ਨੂੰ ਅਗਲੇ ਦਿਨ ਇੱਕ ਸਮੇਂ ਦਾ ਆਟਾ ਜੋ ਉਸ ਨੂੰ ਦੁੱਧ ਦੇ ਨਾਲ ਗੁੰਨੋ। ਇਸ ਤਰ੍ਹਾਂ ਸਰੀਰ ਨੂੰ ਤਾਕਤ ਮਿਲੇਗੀ, ਉਹ ਹੋਰ ਕਿਸੇ ਚੀਜ਼ ਦੇ ਨਾਲ ਨਹੀਂ ਮਿਲਣੀ। ਕਿਹਾ ਜਾਂਦਾ ਹੈ ਦੁੱਧ ਪਾ ਕੇ ਆਟਾ ਗੁੰਨਣ ਨਾਲ ਸਰੀਰ ਨੂੰ ਹੋਰ ਚੀਜ਼ਾਂ ਨਾਲੋਂ ਦਸ ਗੁਣਾ ਵੱਧ ਤਾਕਤ ਮਿਲਦੀ ਹੈ ਤੇ ਆਪਣੇ ਸਭਨਾਂ ਦੇ ਘਰਾਂ ਵਿੱਚ ਦੁੱਧ ਆਉਂਦਾ। ਇਸ ਲਈ ਇੱਕ ਸਮੇਂ ਦਾ ਆਟਾ ਦੁੱਧ ਪਾ ਕੇ ਗੁੰਨੋ। ਜਿਵੇਂ ਆਪਣੇ ਦਿਨ ਮਿੱਥ ਲਏ ਵੀ ਅੱਜ ਆਟਾ ਦੇਸੀ ਘਿਓ ਪਾ ਕੇ ਗੁੰਨਣਾ, ਅਗਲੇ ਦਿਨ ਦੁੱਧ ਪਾ ਕੇ ਗੁੰਨਣਾ। ਜਦੋਂ ਤੀਜਾ ਦਿਨ ਹੋਵੇ, ਮੱਖਣ ਤੇ ਮਿਸ਼ਰੀ ਨੂੰ ਚੰਗੀ ਤਰ੍ਹਾਂ ਮਿਲਾ ਕੇ ਆਟੇ ਵਿੱਚ ਪਾ ਕੇ ਤੇ ਗੁੰਨ ਲਓ। ਜਿਸ ਨੂੰ ਲੋ ਬੀਪੀ ਦੀ ਦਿੱਕਤ ਹੈ, ਖੜ੍ਹੇ ਖੜ੍ਹੇ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਉਹ ਇਸ ਦੀ ਜ਼ਰੂਰ ਵਰਤੋਂ ਕਰੋ। ਇਸ ਤੋਂ ਚੰਗੀ ਹੋਰ ਕੋਈ ਦਵਾ ਨਹੀਂ ਹੈਗੀ। ਜੇਕਰ ਆਟੇ ਵਿੱਚ ਗੁੰਨੇ ਬਿਨਾਂ ਤੁਸੀਂ ਖਾ ਸਕਦੇ ਹੋ ਤਾਂ ਉਹ ਸਭ ਤੋਂ ਵਧੀਆ। ਮੱਖਣ ਘਰ ਵਾਲਾ ਹੋਣਾ ਚਾਹੀਦਾ, ਬਾਜ਼ਾਰ ਤੋਂ ਲਿਆਂਦਾ ਹੋਇਆ ਨਹੀਂ। ਮਿਸ਼ਰੀ ਧਾਗੇ ਵਾਲੀ ਹੋਣੀ ਚਾਹੀਦੀ, ਇਹ ਨਹੀਂ ਵੀ ਖੰਡ ਮਿਕਸ ਕਰ ਲਈ। ਇਸ ਦੇ ਸਰੀਰ ਨੂੰ ਇੰਨੇ ਫਾਇਦੇ ਨੇ ਕਿ ਜੋ ਕਿਸੇ ਹੋਰ ਦਵਾਈ ਨਾਲ ਨਹੀਂ ਮਿਲਣੇ। ਆਪਣੇ ਬੱਚਿਆਂ ਨੂੰ ਇਹ ਜ਼ਰੂਰ ਦੇਵੋ। ਜਦੋਂ ਅਗਲਾ ਦਿਨ ਹੋਵੇ ਤਾਂ ਆਟੇ ਨੂੰ ਦਹੀਂ ਦੇ ਨਾਲ ਗੁੰਨੋ, ਪਰ ਯਾਦ ਰੱਖੋ ਇੱਕ ਸਮੇਂ ਦਾ ਹੀ ਆਟਾ ਐਵੇਂ ਗੁੰਨਣਾ। ਇਸ ਨਾਲ ਸਰੀਰ ਨੂੰ ਇੰਨੀ ਤਾਕਤ ਮਿਲੇਗੀ, ਮੋਟਾਪਾ ਘੱਟ ਹੋ ਜਾਵੇਗਾ, ਵਜ਼ਨ ਕੰਟਰੋਲ ਹੋ ਜਾਵੇਗਾ। ਜਿਨ੍ਹਾਂ ਨੂੰ ਤੇਜ਼ਾਬ ਬਣਦਾ ਉਹਨਾਂ ਨੂੰ ਤੇਜ਼ਾਬ ਨਹੀਂ ਬਣੇਗਾ, ਹੱਡੀਆਂ ਮਜ਼ਬੂਤ ਹੋਣਗੀਆਂ ਤੇ ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ। ਇੱਕ ਗੱਲ ਯਾਦ ਰੱਖਿਓ, ਦਹੀਂ ਵਾਲੇ ਆਟੇ ਦੀ ਰੋਟੀ ਬਣਾ ਕੇ ਰਾਤ ਨੂੰ ਨਹੀਂ ਖਾਣੀ।
ਆਪਾਂ ਜਦੋਂ ਵੀ ਆਟਾ ਗੁੰਨ੍ਹਣਾ, ਉਹ ਸਿਰਫ ਇੱਕ ਸਮੇਂ ਦਾ ਹੀ ਆਟਾ ਗੁੰਨ੍ਹਣਾ। ਜਦੋਂ ਦੂਜਾ ਸਮਾਂ ਹੋਵੇ ਤਾਂ ਉਦੋਂ ਆਟਾ ਤਾਜ਼ਾ ਗੁੰਨੋ। ਬੇਹਾ ਆਟਾ ਕਈ ਰੋਗਾਂ ਦਾ ਘਰ ਹੈ। ਜਦੋਂ ਆਟਾ ਗੁੰਨ ਆਪਣੇ ਸਮੇਂ ਨੂੰ ਬਚਾਉਣ ਲਈ ਫਰਿੱਜ ਵਿੱਚ ਰੱਖ ਦਿੰਦੇ ਹਾਂ ਤਾਂ ਉਹ ਕਈ ਤਰ੍ਹਾਂ ਦੇ ਰੋਗ ਤੇ ਬਿਮਾਰੀਆਂ ਆਪਣੇ ਲਈ ਲੈ ਕੇ ਆ ਜਾਂਦਾ। ਇੱਕ ਗੱਲ ਜੋ ਆਪਾਂ ਸਭ ਤੋਂ ਜ਼ਰੂਰ ਯਾਦ ਰੱਖਣੀ, ਜਦੋਂ ਵੀ ਆਟਾ ਗੁੰਨ੍ਹਣਾ ਅੱਧਾ ਚਮਚ ਮਿੱਠਾ ਸੋਡਾ ਜ਼ਰੂਰ ਪਾਓ। ਪਰਿਵਾਰ ਵੱਡਾ ਹੈ ਤਾਂ ਇੱਕ ਚਮਚ ਪਾ ਲਓ, ਪਰਿਵਾਰ ਛੋਟਾ ਹੈ ਤਾਂ ਅੱਧਾ ਚਮਚ ਪਾ ਲਓ ਜਾਂ ਘੱਟ ਪਾ ਲਓ। ਇਸ ਹਿਸਾਬ ਨਾਲ ਪਾਓ, ਜੇ ਅੱਜ ਪਾਇਆ ਤੇ ਤੁਹਾਡੀਆਂ ਰੋਟੀਆਂ ਟੁੱਟਦੀਆਂ ਪਈਆਂ ਨੇ ਤਾਂ ਅਗਲੇ ਦਿਨ ਉਸ ਤੋਂ ਥੋੜ੍ਹੀ ਘੱਟ ਮਾਤਰਾ 'ਚ ਪਾ ਲਓ। ਅੱਠ ਤੋਂ ਨੌ ਜਣੇ ਨੇ ਪਰਿਵਾਰ ਦੇ ਵਿੱਚ ਤਾਂ ਵੱਡਾ ਚਮਚ ਪਾ ਲਓ। ਮਿੱਠਾ ਸੋਡਾ ਆਪਣੇ ਸਰੀਰ ਦੀਆਂ ਨੱਬੇ ਪਰਸੈਂਟ ਬਿਮਾਰੀਆਂ ਨੂੰ ਠੀਕ ਕਰ ਦਿੰਦਾ। ਸਰੀਰ ਵਿੱਚ ਜੋ ਚਰਬੀ ਜੰਮ ਗਈ ਹੈ, ਕੈਲਸ਼ੀਅਮ ਜਿਹੜਾ ਕੈਲਸਟ੍ਰੋਲ ਬਣਦਾ, ਉਹਨੂੰ ਉਹ ਬਿਲਕੁਲ ਠੀਕ ਕਰ ਦੇਗਾ। ਸਰੀਰ ਦੀ ਚਰ ਜਿਹੜੀ ਚਰਬੀ ਜੰਮੀ ਪਈ ਹੈ ਨਾ, ਉਹਨੂੰ ਉਹ ਸਭ ਕੁਝ ਉਹ ਅੰਦਰ ਹੀ ਅੰਦਰ ਠੀਕ ਕਰ ਦੇਗਾ। ਪੱਥਰੀ ਹੋ ਗਈ ਹੈ, ਉਹ ਵੀ ਠੀਕ ਕਰ ਦੇਗਾ। ਵੱਖ-ਵੱਖ ਤਰ੍ਹਾਂ ਦੀਆਂ ਸਰੀਰ ਵਿੱਚ ਜੋ ਬਿਮਾਰੀਆਂ ਹੁੰਦੀਆਂ ਨੇ ਉਹਨਾਂ ਨੂੰ ਠੀਕ ਕਰ ਦੇਗਾ। ਇੱਥੋਂ ਤੱਕ ਵੈਦ ਹਕੀਮ ਕਹਿੰਦੇ ਨੇ ਨਸਾਂ ਬਲੋਕ ਨੇ ਨਾ, ਹਾਰਟ ਦੀ ਕੋਈ ਦਿੱਕਤ ਹੈ, ਉਹ ਵੀ ਠੀਕ ਹੋ ਜਾਏਗੀ। ਹੱਥ ਪੈਰ ਸੁੰਨ ਹੁੰਦੇ ਨੇ, ਉਹ ਵੀ ਠੀਕ ਹੋ ਜਾਣਗੇ। ਐਵੇਂ ਦੇ ਕਈ ਸ਼ਬਦ ਆਪਾਂ ਆਪਣੇ ਘਰ ਵਾਲਿਆਂ ਦੇ ਮੂੰਹੋਂ ਸੁਣਦੇ ਹਾਂ ਤਾਂ ਉਹ ਸਾਰੀਆਂ ਦਿੱਕਤਾਂ ਇਸ ਦੇ ਨਾਲ ਠੀਕ ਹੋ ਜਾਣਗੀਆਂ। ਰੋਜ਼ ਦਾ ਦਿਨ ਮਿੱਥ ਲਓ ਵੀ ਅੱਜ ਇਹ ਚੀਜ਼ ਪਾ ਕੇ ਮੈਂ ਬਣਾਉਣਾ ਹੀ ਬਣਾਉਣਾ। ਤੁਸੀਂ ਵੇਖੋਗੇ ਤੁਹਾਡੇ ਘਰੋਂ ਬਿਮਾਰੀਆਂ ਛੂ ਮੰਤਰ ਹੋ ਜਾਣਗੀਆਂ। ਯਾਦ ਰੱਖਿਓ, ਦੋਵੇਂ ਵੇਲੇ ਆਟਾ ਗੁੰਨਣ ਸਮੇਂ ਮਿੱਠਾ ਸੋਡਾ ਪਾਣਾ ਹੀ ਪਾਣਾ। ਤੁਸੀਂ ਇੱਕ ਹਫ਼ਤੇ ਵਿੱਚ ਹੀ ਸਰੀਰ ਵਿੱਚ ਬਦਲਾਅ ਵੇਖੋਗੇ। ਪਰਿਵਾਰ ਨੇ ਕਹਿਣਾ ਨਾ ਸਾਡੇ ਗੋਡੇ ਦੁਖਦੇ ਤੇ ਨਾ ਹੀ ਗਿੱਟਿਆਂ ਵਿੱਚ ਦਰਦ ਹੁੰਦੀ ਹੈ। ਜਦੋਂ ਕਿਤੇ ਦਰਦ ਹੀ ਨਹੀਂ, ਫਿਰ ਡਾਕਟਰ ਕੋਲ ਜਾਣ ਦਾ ਝੰਜਟ ਹੀ ਖਤਮ ਹੋ ਗਿਆ। ਫਿਰ ਆਪਣੇ ਘਰ ਫਿਰ ਬਰਕਤ ਹੀ ਬਰਕਤ ਵਾਸ ਕਰੇਗੀ। ਜੋ ਅਜਾਇਆ ਖਰਚ ਹੁੰਦਾ ਸੀ ਉਹ ਖਰਚ ਤੋਂ ਬਚਾਂਗੇ। ਸਿਹਤ ਨਵੀਂ ਨਕੋਰ ਰਹੇਗੀ, ਫਿਰ ਪਿਆਰ ਵੀ ਵਧੇਗਾ। ਇੱਕ ਗੱਲ ਯਾਦ ਰੱਖੋ, ਜਦੋਂ ਪ੍ਰਸ਼ਾਦਾ ਬਣਾਉਣਾ ਕਦੇ ਚਿੜਚਿੜੇ ਮਨ ਨਾਲ ਨਹੀਂ ਬਣਾਉਣਾ। ਪ੍ਰਸ਼ਾਦਾ ਬਣਾਉਣ ਸਮੇਂ ਪਰਮਾਤਮਾ ਦਾ ਨਾਮ ਲੈਣਾ ਤੇ ਪਿਆਰ ਨਾਲ ਹੀ ਆਪਣਾ ਬਣਾਉਣਾ। ਜਦੋਂ ਪਿਆਰ ਨਾਲ ਬਣਾਓਗੇ ਤਾਂ ਪਿਆਰ ਵਧੇਗਾ। ਬੱਚਿਆਂ ਦੀ ਸੁੱਖ ਚਾਹੀਦੀ ਹੈ ਤੇ ਪਰਮਾਤਮਾ ਅੱਗੇ ਅਰਦਾਸ ਕਰਕੇ ਪ੍ਰਸ਼ਾਦਾ ਬਣਾਓ ਵੀ ਪਰਮਾਤਮਾ ਜਿਹੜਾ ਵੀ ਪ੍ਰਸ਼ਾਦਾ ਖਾਏ ਨਾ, ਉਹਨੂੰ ਸਬਰ ਤੇ ਸੰਤੋਖ ਦੀ ਦਾਤ ਦੇਈਂ, ਉਹਦੀ ਮੱਤ ਚੰਗੀ ਹੋਏ, ਉਹਦੇ ਵਿਚਾਰ ਚੰਗੇ ਹੋਣ, ਫਿਰ ਉਹ ਨਿਰੋਇਆ ਵੀ ਰਹੇਗਾ ਤੇ ਘਰ ਵਿੱਚ ਬਰਕਤ ਵੀ ਵਾਸ ਕਰੇਗੀ।
ਆਓ ਇਸ ਤਰ੍ਹਾਂ ਆਟਾ ਗੁੰਨ੍ਹ ਕੇ ਪਰਿਵਾਰ ਨੂੰ ਬਿਮਾਰੀਆਂ ਤੋਂ ਦੂਰ ਕਰੀਏ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ ਵਿੱਚ ਆ ਕੇ ਤੁਸੀਂ ਆਪਣਾ ਵਾਹਿਗੁਰੂ ਜੀ ਲਿਖ ਕੇ ਤੁਸੀਂ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ। ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ ਤੇ ਜਿਸ ਦਾ ਤੁਸੀਂ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ, ਉਹਦੇ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।